ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਹੁਣ ਦਿਖਾਉਣੇ ਆਪਾਂ ਕਿ ਜਰਸੀ ਗਾਂ ਤੇ ਬਾਕੀ ਬਾਈ ਦਾ ਫਾਰਮ ਪਾਇਆ ਹੋਇਆ ਤੇ ਆਪਾਂ ਖੜੇ ਪਿੰਡ ਰਾਜੂ ਮਾਰੇ ਤੇ ਤੁਹਾਨੂੰ ਦਿਖਾਉਣਾ ਵੀਰੇ ਇੱਕ ਬੂਰੀ ਝੋਟੀ। ਦੇਖੋ ਬੂਰੀ ਝੋਟੀ ਆ, ਬਹੁਤ ਸੋਹਣੀ ਆ ਤੇ ਇਹਦੇ ਆਪਾਂ ਟੀਕਾ ਭਰਿਆ ਜੂਬਾ, ਸੌਰੀ ਕੰਡੇ ਵਾਲਾ, ਕੰਡੇ ਵਾਲਾ ਵੀ ਬੂਰਾ ਹੀ ਹੈਗਾ। ਤੇ ਤੁਸੀਂ ਦੇਖੋ ਵੀ ਇਹਨੇ ਆਉਣ ਵਾਲੇ ਟਾਈਮ ਦੇ ਸਮੇਂ 'ਚ ਵਧੀਆ ਲੁੱਕ ਇਹਦੀ ਹੋਰ ਬਣਨੀ ਹੈ, ਸੋਹਣੀ ਹੋ ਜਾਣਾ ਨੇ ਥੋੜ੍ਹੀ। ਹੁਣ ਅੰਦਰ ਆ ਕੇ ਇਹਨੇ ਰੰਗ ਨਹੀਂ ਕਲੀਅਰ ਆਉਂਦਾ ਹੈਗਾ ਤੇ ਪਰ ਬਹੁਤ ਸੋਹਣੀ ਬੂਰੀ ਆ। ਬਾਕੀ ਤੁਹਾਨੂੰ ਦਿਖਾਉਣੇ ਆ ਇੱਕ ਕੰਮ ਵੱਡੀ ਬਹੁਤ ਬੈੜੀ ਜਿਹਨੀ ਯਾਰ ਮਸਟੈਡ ਹੋਈ ਹੋਈ ਆ, ਬਹੁਤ ਟਾਈਮ ਹੋ ਗਿਆ, ਰਿਕਵਰੀ ਨਹੀਂ ਹੋ ਰਹੀ ਇਹਦੀ। ਤੇ ਹੁਣ ਆਪਾਂ ਇਹਦੇ ਅੱਜ ਇੱਕ ਇੰਜੈਕਸ਼ਨ ਲੈ ਕੇ ਆਏ ਸੀ, ਉਹ ਲਾਉਣ ਲੱਗੇ ਆ। ਉਹ ਇੰਜੈਕਸ਼ਨ ਦੇ ਵੀਰੇ ਇੱਕ ਪ੍ਰੋਬਲਮ ਹੈਗੀ ਆ, ਜਦੋਂ ਆਪਾਂ ਲਾਉਣੇ ਆ ਦੁੱਧ ਉਹਦੇ ਨਾਲ ਕਹਿੰਦੇ ਖਾਰਾ ਹੋ ਜਾਂਦਾ, ਜਮਾ ਜਮਾ ਕੌੜਾ ਹੋ ਜਾਂਦਾ, ਸਿੱਧੀ ਸਿੱਧੀ ਪਰ ਜਮਾ ਹਟਾ ਦਿੰਦਾ ਹੈਗਾ। ਤੇ ਪਹਿਲਾਂ ਵੀ ਯੂਜ਼ ਕੀਤਾ ਜਦ ਦੁਬਾਰਾ ਫੇਰ ਆਪਾਂ ਕਰਨ ਲੱਗੇ ਆ। ਬਾਲ ਟੱਕ ਤੋਂ ਉਹਦੀ ਇੰਨੀ ਕੀ ਆ ਵੀਰੇ, ਉਹ ਐਂ ਕਰ ਦਿੰਦੇ ਸੋਜ ਆ ਜਾਂਦੀ ਆ ਬਹੁਤ ਵੱਡੀ। ਤੇ ਨਾਲ ਕਹਿੰਦੇ ਨੇ ਉਹਦੇ ਦੁੱਧ ਜਮਾ ਕੌੜਾ ਕੌੜਾ ਹੋ ਜਾਂਦਾ ਅੱਖ ਵਰਗਾ। ਬਹੁਤ ਸਸਤਾ ਹੈਗਾ ਇੱਕ ਮੰਨ ਮੰਨ ਲਓ ਵੀ ਪਰ ਫਾਰਮਰ ਦਾ ਨੁਕਸਾਨ ਹੋਣ ਤੋਂ ਬਚ ਜਾਂਦਾ। ਜਿਵੇਂ ਤੁਸੀਂ ਜੇ ਚਾਹੁੰਦੇ ਹੋ ਵੀ ਹਾਂ ਆਪਾਂ ਇੰਨਾ ਇੰਨਾ ਖਰਚਾ ਆ ਜਾਂਦਾ ਯਾਰ, ਇੰਨੇ ਇੰਨੇ ਮਹਿੰਗੇ ਟੀਕੇ ਸ਼ਫਟ ਵਗੈਰਾ ਟੀਕੇ ਆਪਾਂ ਲਾਉਣੇ ਆ ਮਹਿੰਗੇ ਮਹਿੰਗੇ, ਉਹਨਾਂ ਨੂੰ ਬੈਟਰ ਹੈਗਾ। ਤੇ ਆਪਾਂ ਵੀਰੇ ਹੁਣ ਗੱਲ ਕਰਦੇ ਹਾਂ ਮਸਟੈਡਸ ਤੋਂ ਰੋਕਣ ਲਈ ਆਪਾਂ ਕਰਨਾ ਕੀ ਹੈ ਹਨਾ। ਤੇ ਇੱਕ ਤਾਂ ਸਫਾਈ ਰੱਖਣੀ ਆ ਫੁੱਲ ਆਲੇ ਦੁਆਲੇ। ਦੇਖੋ ਹੁਣ ਜਮਾਂ ਤੁਸੀਂ ਦੇਖ ਸਕਦੇ ਹੋ, ਜਮਾਂ ਟਰਾਈ ਕੀਤਾ ਪਿਆ। ਤੇ ਲੜਕਾ ਕਹਿੰਦਾ ਇਹਨਾਂ ਦੇ ਗੰਦਾ ਬੜਾ ਹੁੰਦਾ ਹੈਗਾ, ਅੱਜ ਹੀ ਮੈਂ ਸਫਾਈ ਰੱਖਿਆ ਨੇ ਪਹਿਲੇ ਤਾਂ। ਤੇ ਬਾਕੀ ਵੀਰੇ ਸਾਰੀਆਂ ਬਾਕੀ ਸੋਹਣੀਆਂ ਗਾਵਾਂ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿੰਨਾ ਵੀ ਯਾਰ ਝੋਟੀ ਆ ਵੀਰੇ ਬੂਰੀ ਬਹੁਤ ਸੋਹਣੀ, ਇਹ ਲੋਕ ਬਹੁਤ ਮੰਗਰ ਪਏ ਹੋਏ ਨੇ ਤੇ ਮੰਗ ਰਹੇ ਨੇ। ਲਓ ਜੀ ਹਲੋ, ਇਹਦੇ ਆਪਾਂ ਟੀਕਾ ਭਰਨ ਨੂੰ ਪੰਜ ਛੇ ਦਿਨ ਹੋ ਗਏ। ਆਪਾਂ ਇਹਦੇ ਇਹ ਕੀਤੀ ਆ ਕੰਡੇ ਵਾਲੇ ਦੀ ਇਸ ਟਾਈਮ, ਹੁਣ ਪੰਜ ਛੇ ਦਿਨ ਹੋ ਗਏ ਇਹ ਕੀਤੇ ਨੂੰ। ਜਿਹਦੀ ਕੱਟੀ ਦਾ ਕੋਈ ਮੁੱਲ ਨਹੀਂ ਹੈਗਾ ਤੇ ਆਉਣ ਵਾਲੇ ਟਾਈਮ 'ਤੇ ਨੇ ਬਹੁਤ ਸੋਹਣੀ ਬਣ ਜਾਣਾ ਹੈਗਾ ਤੇ ਲੋਕਾਂ ਨੇ ਬਹੁਤ ਨੇ ਮੰਗਣਾ ਹੈਗਾ। ਬਾਕੀ ਯਾਰ ਤੁਹਾਨੂੰ ਦਿਖਾਉਣਾ ਜਿਹੜੀ ਸਿੱਧੀਆਂ ਵਾਲੀਆਂ ਨੇ ਵੀਰੇ, ਦੇਖੋ ਬਹੁਤ ਬੁਰਾ ਹਾਲ ਆ। ਤੇ ਇਹ ਯਾਰ ਪਤਾ ਕਿਵੇਂ ਆ, ਜਦੋਂ ਆਪਾਂ ਕਹਿੰਦੇ ਚਾਰ ਵੱਧ ਪਾਉਣੇ ਆ, ਚਾਰ ਦੇ ਬਹੁਤ ਇਫੈਕਟ ਨੇ। ਹੁਣ ਇੱਕ ਮੇਰੇ ਪਿੰਡ ਕਹਿੰਦੇ ਅੱਜ ਪ੍ਰੋਬਲਮ ਹੋਈ ਯਾਰ ਮੱਝਾਂ, ਉਹ ਬੰਦਾ ਚਾਰ ਬਹੁਤ ਪਾਉਂਦਾ ਸੀਗਾ, ਉਹਦੀਆਂ ਮੱਝਾਂ ਸਾਰੀਆਂ ਵੀਰੇ ਕੱਟਰੂ ਛੱਟੇ ਚੁੱਕੇ ਨੇ। ਰੋਚੀ ਰੋਜ਼ ਦੀ ਪ੍ਰੋਬਲਮ ਆ ਆਈ ਨਹੀਂ, ਆਪਾਂ ਰਿਪੋਰਟਾਂ ਵੀ ਕਰਾ ਲਈਆਂ ਤੇ ਐਤਕੀ ਉਹਦੇ ਸਾਰੇ ਨੂੰ ਮਸਟੈਡਸ ਬਹੁਤ ਹੋ ਰਹੀ ਆ। ਚਾਰ ਵੱਧ ਪਾਉਣ ਦੇ ਬਹੁਤ ਨੁਕਸਾਨ ਨੇ ਵੀਰੇ, ਤੇ ਨਾਲ ਉਹਦੇ ਪਾਓ। ਚਲੋ ਕੋਈ ਗੱਲ ਨਹੀਂ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਜੀ ਇੱਕ ਹੋਰ ਬਾਈ ਦੀਆਂ ਬੂਰੀਆਂ ਝੋਟੀਆਂ ਜੋ ਕਿ ਬਹੁਤ ਸੁੰਦਰ ਨੇ, ਬਹੁਤ ਸੋਹਣੀਆਂ ਨੇ ਯਾਰ। ਲੈ ਦੇਖੋ ਜੀ, ਆਹ ਵੀਰੇ ਦੇਖੋ ਜਮਾਂ ਚਿੱਟੀ ਹੈਗੀ।
ਆਹ ਦੇਖੋ ਜੀ, ਜਮਾਂ ਚਿੱਟੀ ਆ, ਜਮਾਂ ਕੁੰਡੀ ਹੈਗੀ, ਪੂਰੀ ਸੋਹਣੀ ਕੱਟੀ ਆ ਯਾਰ। ਇਹਦੇ ਨਾਲ ਦੀ ਕੱਟੀ ਤਾਂ ਵੀਰੇ ਆਪਣੇ ਏਰੀਏ 'ਚ ਕੋਈ ਹੈ ਨਹੀਂ ਯਾਰ, ਸਾਡੇ ਏਰੀਏ 'ਚ ਤਾਂ ਕੋਈ ਹੈ ਨਹੀਂ, ਹੋਇਆ ਸੌਦੇ ਇੱਧਰ ਹੋਵੇ, ਸਾਡੇ ਮਨ ਇੱਧਰ ਕੋਈ ਨਹੀਂ ਹੈਗੀ। ਸਾਰੀਆਂ ਇਹਨਾਂ ਦੇ ਬੋਰੀਆਂ ਨੇ, ਸਾਰਿਆਂ ਦੀ ਆਪਾਂ ਇਹ ਕਰਨੀਆਂ ਨੇ, ਸਾਰਿਆਂ ਵਧੀਆ ਹੀ ਕਰਨੀਆਂ। ਮੰਨ ਲਓ ਜਿਵੇਂ ਸਾਰੇ ਇਹਦੇ ਭਰਨ ਦੇ ਸਾਰੇ ਕੰਡੇ ਵਾਲੇ ਨੇ ਵੀਰੇ, ਕੰਡੇ ਵਾਲਾ ਤੇ ਸਮੁੰਦਰ ਸਮੁੰਦਰ ਆਪਾਂ ਭਰਨ ਸਮੁੰਦਰ ਜਿਹੜਾ ਵੀਰੇ ਉਹ ਵੀ ਬਹੁਤ ਸੋਹਣਾ ਗਾ, ਅਤੇ ਉਹਨੇ ਵੀ ਵੀਰੇ ਬੱਚੇ ਉਹਦੇ ਬਹੁਤ ਸੋਹਣੇ ਰੂਸੇ ਬੋਸੇ ਜਿਹੇ ਆ ਰਹੇ ਨੇ, ਪੂਰੇ ਆ ਰਹੇ ਨੇ। ਅਤੇ ਇਹ ਬਾਈ ਦਾ ਫਾਰਮ ਹੈਗਾ, ਅਤੇ ਅੱਜ ਇੱਥੇ ਆਪਾਂ ਇਹਦਾ ਮਸਟੈਟਸ ਦਾ ਹੱਲ ਕਰਨ ਆਏ ਸੀਗੇ। ਅਤੇ ਸਾਰੀਆਂ ਨੇ ਜੋ ਜਰਸੀ ਗਾਂ ਲੈ ਕੇ ਆਏ ਨੇ, ਥੱਲੇ ਦੁੱਧ ਹੈਗਾ ਵੀਰੇ ਬੱਤੀ ਤੇਤੀ ਕਿਲੋ ਦੁੱਧ ਹੈਗਾ। ਜਰਸੀ ਗਾਂ ਗੀ, ਦੁੱਧ ਹੈਗਾ ਬੱਤੀ ਤੇਤੀ ਕਿਲੋ ਦੁੱਧ ਹੈਗਾ ਗਾ। ਅਤੇ ਜਰਸੀ ਗਾਂ ਦਾ ਨਜ਼ਾਰਾ ਹੈਗਾ ਵੀਰੇ, ਐ ਮੰਨ ਲਓ ਨੇ ਸਾਰੀਆਂ ਨੇ ਕਦੇ ਰੋਜ਼ ਬਿਮਾਰ ਰਹਿੰਦੀ ਹੈ, ਪਰ ਇਹ ਕਦੇ ਕਹਿੰਦੇ ਬਿਮਾਰ ਨਹੀਂ ਹੋਈ ਹੈਗੀ। ਹੁਣ ਸਾਰੀਆਂ ਵੇਚ ਕੇ ਜਰਸੀ ਲੈਣੀ ਉਹਨੇ, ਜਰਸੀ ਜਾਂ ਐਰਸ਼ਰ। ਅਤੇ ਇਹਦਾ ਕੋਈ ਕਿੰਨੇ ਦਾ ਕਹਿੰਦੇ ਇਹ? ਬਾਈ ਲੈ ਕੇ ਆਏ ਸੀ ਵੀਰੇ ਇੱਕ ਲੱਖ ਸੱਤਰ ਹਜ਼ਾਰ ਦੀ। ਇਹ ਗਾਂ ਵੀਰੇ ਇੱਕ ਲੱਖ ਸੱਤਰ ਹਜ਼ਾਰ ਦੀ ਆਈ ਹੋਈ ਹੈ। ਦੁੱਧ ਵੀਰੇ ਬੱਤੀ ਤੇਤੀ ਕਿਲੋ ਇਸ ਟਾਈਮ ਹੈਗਾ ਮੌਜੂਦ। ਅਤੇ ਬਾਕੀ ਥੋੜ੍ਹੀ ਖੁਰਾਕ ਘਟਾਈ ਹੋਈ ਆ ਵੀ ਕਿਤੇ ਬਾਹਲੀ ਮਟੈਟਸ ਨਾ ਹੋਣ ਲੱਗ ਜੇ, ਜਿਵੇਂ ਹੁਣ ਇਹਨੂੰ ਹੋਈ ਪਈ ਆ। ਦੇਖੋ ਯਾਰ ਲੇਵਾ ਜਮਾਂ ਲਾਲ ਹੋਇਆ ਪਿਆ ਹੈਗਾ। ਜਦੋਂ ਵੀਰੇ ਲੈ ਕੇ ਆਏ ਤੇ ਦੁੱਧ ਇਹਦੇ ਥੱਲੇ ਵੀ ਕਹਿੰਦੇ ਹੈਗਾ ਸੀਗਾ, ਹੈਗਾ ਸੀ ਕਿਲੋ ਹੋਣਾ। ਜਦੋਂ ਵੀਰੇ ਗਾਂ ਲੈ ਕੇ ਆਏ ਤੇ ਦੁੱਧ ਹੈਗਾ ਥੱਲੇ ਬੱਤੀ ਤੇਤੀ ਕਿਲੋ, ਅੱਜ ਵੀ ਸਿਰਫ ਕਿਲੋ ਰਹਿ ਗਿਆ ਯਾਰ। ਕਿਲੋ ਵੀ ਦੁੱਧ ਜਮਾਂ ਖਰਾਬ ਹੋਇਆ ਪਿਆ ਹੈਗਾ, ਛਿੱਦੀਆਂ ਖੂਨ ਬੁਰਾ ਹਾਲ ਆ ਰਿਹਾ ਹੈਗਾ। ਅਤੇ ਹੁਣ ਇਹਦਾ ਪੱਕਾ ਹੱਲ ਵੀਰੇ ਹੁਣ ਆਪਾਂ ਵੀ ਕਰਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਵੀਰੇ ਇਹਦਾ ਰਿਜ਼ਲਟ ਹੈਗਾ ਨਾ ਹੈਗਾ ਗਾ। ਅਤੇ ਪਹਿਲਾਂ ਆਪਾਂ ਲਾਇਆ ਤੇ ਰਿਜ਼ਲਟ ਵੀ ਮਿਲ ਗਿਆ ਆਪਾਂ ਨੂੰ। ਬਾਕੀ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਲਓ ਜੀ ਵੀਰੇ, ਤੁਸੀਂ ਧਾਰ ਦੇਖਦੇ ਜਿਹੜੀ ਪੈਂਦੀ ਹੈ ਨਾ, ਆਹ ਦੁੱਧ ਵੀਰੇ ਆਪੇ ਨਿਕਲ ਜਾਂਦਾ ਹਰ ਵਕਤ ਇਹਦੇ ਬੇੜੀ ਦੇ। ਇਹਦਾ ਹੱਲ ਕੀ ਆ ਵੀਰੇ, ਇੱਕ ਬੀਟਾ ਮੈਕਸ ਗੋਲਡ ਲੈਣੀ ਆਪਾਂ ਨੇ ਤਿੰਨ ਸੌ ਐਮ ਐਲ, ਇੱਕ ਪਾ ਲੈਣਾ ਆਪਾਂ ਛੋਟਾ ਫੌਸ ਡੇਲੀ ਵੀਰੇ ਬੀਟਾ ਮੈਕਸ ਵੀਹ ਐਮ ਐਲ ਦੇਣੀ ਆ, ਛੋਟਾ ਫੌਸ ਪੰਜਾਹ ਪੰਜਾਹ ਗ੍ਰਾਮ ਪਾਉਣਾ ਗਾ। ਦੁੱਧ ਨਿਕਲਣਾ ਵੀਰੇ ਥਣਾਂ ਦੇ ਵਿੱਚ ਬੰਦ ਹੋ ਜਾਂਦਾ ਹੈਗਾ, ਜਿਹੜਾ ਹਵਾ ਦੁੱਧ ਮਾੜਾ ਮਾੜਾ ਆਈ ਜਾਂਦਾ, ਮੂਹਰਲੀ ਮੂਹਰਲੀ ਨਿਕਲੀ ਜਾਣਾ ਹੁੰਦਾ ਹੈਗਾ।